ਆਰ ਟਾਂਗਾ ਪਾਰ ਟਾਂਗਾ ਵਿੱਚ ਡਾਂਗਾ ਗੱਡੀਆਂ ਕਿਸੇ ਬੰਦੇ ਨੇ ਲੱਤ ਮਾਰੀ ਠਾਠਾ ਬੰਦੂਖਾ ਚੱਲੀਆਂ ਵੱੱਟੇ ਮਾਰੀ ਠਾਠਾ ਬੰਦੂਖਾ ਚੱਲੀਆਂ ਆਰ ਟਾਂਗਾ ਪਾਰ ਟਾਂਗਾ ਵਿੱਚ ਟਾਂਗਾ ਗੱਡੀਆਂ ਵਿੱਚ ਟਾਂਗਾ ਗੱਡੀਆਂ ਗੜਨ ਦਾ ਗੜਦਾ ਬਤਾ ਜ਼ਮੀਨ ਦੇ ਵਿੱਚ ਓਕੇ ਵਿੱਚ ਟਾਂਗਾ ਗੱਡੀਆਂ ਅੱਗੇ ਕਿਸੇ ਬੰਦੇ ਨੇ ਲੱਤ ਮਾਰੀ ਠਾਠਾ ਬੰਦੂਖਾ ਚੱਲੀਆਂ ਮਤਲਬ ਕੋਈ ਜ਼ਮੀਨ 'ਚ ਗੱਡੀ ਹੋਈ ਚੀਜ਼ ਐ ਤੇ ਕਿਸੇ ਬੰਦੇ ਨੇ ਲੱਤ ਮਾਰੀ ਤੇ ਉਹ ਠਾਣਾ ਠਾ ਕਰਕੇ ਅੱਗੇ ਮਤਲਬ ਅੱਗੇ ਭੱਜ ਗਈ। ਲੱਤ ਮਾਰੀ ਮਤਲਬ ਕਿ ਉਦਾਂ ਹੀ ਲੱਤ ਨਹੀਂ ਮਾਰੀ ਉਹਨੂੰ ਮਤਲਬ ਕਿ ਉਹਦੀ ਪੋਜੀਸ਼ਨ 'ਚ ਲਿਆਂਣ ਵਾਸਤੇ ਉਹਦੇ ਨਾਲ ਥੋੜੀ ਛੇੜਖਾਨੀ ਕਰੀ ਗਈ ਹੈਗੀ। ਉਦਾਂ ਆਂਗੇ ਇਹ। ਜੀ ਮੈਂ ਆਪਾਂ ਕੋਈ ਖਾਣ ਵਾਲੀ ਚੀਜ਼ ਪਹਿਲਾਂ ਗੁੱਡੇ ਦੇਾਂਗੇ। ਫੇਰ ਖੇਤ ਨਾਲ ਜੁੜੀ ਹੋਈ ਹੈ। ਹਾਂ ਸਟਾਰਟਿੰਗ ਤਾਂ ਖੇਤ ਤੋਂ ਹੀ ਹੁੰਦੀ ਹੈ ਜੀ। ਆਹ ਟਾਂਗਾ ਪਾਰ ਟਾਂਗਾ। ਪਿੱਛੇ ਗੱਡਮ ਗੱਡੀਆਂ। ਗੱਡਮ ਗੱਡੀਆਂ। ਇਹਦਾ ਹੋ ਮੂਰੇ ਬੋਲੇ ਨਹੀਂ ਯਾਰ ਵਿੱਚ ਟਾਂਗਾ ਗੱਡੀਆਂ ਵਿੱਚ ਟਾਂਗਾ ਗੱਡੀਆਂ ਟਾਂਗਾ ਟਾਂਗਾ ਗੱਡੀਆਂ ਟਾਂਗਾ ਟਾਂਗਾ ਕਿ ਉਹਨਾਂ ਨੇ ਇਹ ਟਾਂਗਾ ਲਾ ਲਓ ਤੁਸੀਂ ਲੰਬੀ ਲੰਬੀ ਚੀਜ਼ਾਂ ਗੰਨਾ ਨਹੀਂ ਉਹ ਉਹਦੇ ਬੰਦੂਖਾ ਕਿਵੇਂ ਚਲਦੀਆਂ ਨੇ ਤੇ ਉਹਦੇ ਲੱਤ ਕਿਉਂ ਮਰੂਗਾ ਕੋਈ ਬੰਦੂਖਾ ਬੰਦੂਕ ਤਾਂ ਮੈਨੂੰ ਲੱਗਾ ਉਹ ਬਾਸ ਨਹੀਂ ਬਣਦੀ ਬਾਸ ਬਾਸ ਤਾਂ ਨਹੀਂ ਹੈ ਇਹਦਾ ਇਹਦਾ ਤੁਸੀਂ ਲਗਾ ਲਓ ਖੇਤ ਨਾਲ ਰਿਲੇਟਡ ਹੈਗੀ ਤੇ ਜਿਹੜਾ ਇਹਦਾ ਮਤਲਬ ਕਿ ਸਹੀ ਜਵਾਬ ਹੈਗਾਗਾ ਉਹ ਸਾਰਿਆਂ ਨੂੰ ਪਸੰਦ ਆਇਆ ਖਾਂਡ ਦੀ ਚੀਜ਼ ਖਾਂਡ ਦੀ ਚੀਜ਼ ਹੈ ਇੱਕ ਮਿੰਟ ਖੜ ਜੋ ਜੀ ਬੁੱਝੋ ਯਾਰ ਪੂਜਾ ਤੁਹਾਨੂੰ ਬੜੀ ਇੰਟਰਸਟਿੰਗ ਪੂਜਾ ਲੱਗ ਰਹੀ ਹੈ ਮੈਨੂੰ ਤਾਂ ਇਹ ਤੇ ਖਾਂਡ ਦੀ ਚੀਜ਼ ਹੈ ਖੇਤ ਨਾਲ ਜੁੜੀ ਹੋਈ ਹੈ ਤੇ ਪੈਰ ਮਾਰੀ ਤੇ ਉਹ ਠਾ ਠਾ ਕਰਕੇ ਮਤਲਬ ਕਿਸੇ ਬੰਦੇ ਨੇ ਲੱਤ ਮਾਰੀ ਮਤਲਬ ਕਿ ਉਹਨੂੰ ਸਹੀ ਅਸਲ ਤਿਆਰ ਕਰਨ ਵਾ ਲਈ ਉਹਦੇ ਨਾਲ ਉਹ ਕਰੀ ਖਿੱਚ ਤੂੰ ਭੰਨ ਜੀ ਕਰੀ ਛੇੜਖਾਨੀ ਕਰੀ ਉਹਨੂੰ ਕੁੱਟਿਆ ਉਹਨੂੰ ਕੁੱਟਿਆ ਮਤਲਬ ਕੀ ਕਮਾਇਆ ਮਿਕਸ ਕਰਿਆ ਕੁਝ ਵੀ ਲਾ ਲੋ ਉਹ ਲੱਤ ਮਾਰੀ ਹੋ ਗਿਆ ਨਾ ਉਹਦੇ ਤਾਂ ਬੱਜੀਓ ਵਿਚਾਰੀ ਦੇ ਚਰਖਾ ਚਰਖਣ ਤੁਸੀਂ ਕੀਵੇਂ ਕੁੱਟਦੇ ਹੋ ਹੁਣ ਮੈਂ ਤੁਹਾਨੂੰ ਇੰਨਾ ਵੱਡਾ ਹਿੰਟ ਦੇਤਾ ਹੁਣ ਇਹ ਤੋਂ ਵੱਡਾ ਹਿੰਟ ਮੈਂ ਕੀ ਦਵਾ ਹੁਣ ਪਰਾਲੀ ਪਰਾਲੀ ਨੂੰ ਕੀ ਕੁੱਟਦਾ ਕੋਈ ਖੜ ਜਾ ਰੂਈ ਕਪਾ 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 ਨੂੰ ਤੁਸੀਂ ਕੀ ਕਰਦੇ ਹੋਗੇ ਉਹ ਕੋ ਵਾਹ ਡੰਡੇ ਮਾਰ ਮਾਰ ਕੇ ਉਹਨੂੰ ਰਜਾਈ ਚ ਭਰ ਦਿੰਦੇ ਨਾ ਕੋਟਨ ਉਹਦੇ ਬਦੁੱਖਾ ਕਿਵੇਂ ਚੱਲਦੀਆਂ ਨੇ ਆਵਾਜ਼ ਆਂਦੀ ਹੈ ਕੋਈ ਨਹੀਂ ਇਹ ਚੀਜ਼ ਆ ਜਿਹੜੀ ਜਦੋਂ ਇਹ ਚੀਜ਼ ਤਿਆਰ ਹੋ ਰਹੀ ਹੁੰਦੀ ਆ ਤਾਂ ਆਵਾਜ਼ ਹੁੰਦੀ ਆ ਜਿਹੜੇ ਕਰੇ ਕੰਮ ਕਰਦੇ ਨੇ ਤੇ ਜਿਨ੍ਹਾਂ ਦੀ ਫੇਵਰਟ ਆ ਤਾਂ ਫਟਾਫਟ ਕਮੈਂਟ ਕਰ ਰਹੇ ਹੋਣਗੇ ਮੈਂ ਬਿਨਾਂ ਨੌਨ ਸਟਾਪ ਬਿਨਾਂ ਰੁਕੇ ਮੈਂ ਵੀ ਕੰਮ ਕਰਦਾ ਨਾ ਘਰ ਦੇ ਵਿੱਚ ਜੋ ਵੀ ਖਾਂਦੇ ਤਾਂ ਤੁਸੀਂ ਵੀ ਹੋ ਮੈਂ ਖਾਂਣਾ ਹਾਂ ਖਾਣ ਦੀ ਚੀਜ਼ ਹੈ ਸਾਰੇ ਖਾਂਦੇ ਨੇ ਮੈਂ ਕਹਤ ਰਹੀ ਆ ਸਾਰੇ ਖਾਂਦੇ ਨੇ ਸਾਰਿਆਂ ਨੂੰ ਛੱਲੀ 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 ਨਾਲ ਰਿਲੇਟਡ ਹੀ ਆ ਪੁੱਟਾ ਛੱਲੀ ਛੱਲੀ ਜਿਹੜੇ ਦਾਣੇ ਹੁੰਦੇ ਨੇ ਉਹ ਖਾਣੇ ਆਪਾਂ ਤੇ ਫੜ ਫੜ ਕਰਕੇ ਆਵਾਜ਼ ਆਉਂਦੀ ਹੈ ਕਿਦੀ ਫੜਫੜ ਆਉਂਦੀ ਹੈ ਉਹ ਚਲੋ ਪੁੱਟੀ ਵਿੱਚ ਪਾ ਕੇ ਖਾਂਦੇ ਨਹੀਂ ਉਹ ਜਿਹੜਾ ਪਾਪ ਕੌਰਨ ਪਾਪ ਕੌਰਨ ਹਾਂ ਪਾਪ ਕੌਰਨ ਤਾਂ ਛੱਲੀ ਛੱਲੀ ਦੇ ਪਾਪ ਕੌਰਨ ਬਣਦੇ ਨੇ ਹਾਂ ਫਿਰ ਮੈਂ ਵੀ ਕਹਾਂ ਮਾਂ ਛੱਲੀ ਤੋ ਅਗਲਾ ਪ੍ਰੋਸੈਸ ਦੱਸੋ ਅੱਛਾ ਪਾਪ ਕੌਰਨ ਹਾਂ ਜਦੋਂ ਪਹਿਲਾਂ ਤਾਂ ਖੇਤ ਚ ਲੱਗਦੇ ਸੀਗੇ ਫਿਰ ਆਪਾਂ ਉਹਨਾਂ ਨੂੰ ਤੋੜ ਕੇ ਘਰੇ ਲਿਆਉਣਾ ਫਿਰ ਕਿਸੇ ਬੰਦੇ ਨੇ ਲੱਤ ਮਾਰੀ ਮਤਲਬ ਕਿ ਜਦੋਂ ਉਹਨਾਂ ਨੂੰ ਆਪਾਂ ਉਹਦੇ ਵਿੱਚ ਕੁੱਕਰ ਚ ਪਾਣਾ ਜਾਂ ਕਿਸੇ ਵੀ ਚੀਜ਼ ਚ ਪਾਉਣਾ ਉਹ ਐਵੇਂ ਹਲਾਉਂਦੇ ਨਹੀਂ ਹੈਗੇ ਆਪਾਂ ਉਹ ਹੋ ਗਈ ਲੱਤ ਠਾ ਠਾ ਕਰ ਗੋਲੇ ਚੱਲਦੀਆਂ ਠਾ ਠਾ ਵਿੱਚੋਂ ਬਾਜ਼ੋ ਦੇ ਨਾਲ ਮੈਂ ਕਹੀ ਜਣੀ ਮੈਂ ਐਵੇਂ ਬਾਜ਼ ਹੁੰਦੀ ਹੈ ਕਿਉਂ ਚ ਕਿਉਂ ਆਇਆ ਫੁੱਲ ਦੀਆਂ ਫੁੱਲ ਫੁੱਲ ਗਿਆ ਜੇ ਤੁਸੀਂ ਐਂ ਕਿਹਾ ਤਾਂ ਬਾਵਾ ਤਾਂ ਮੈਨੂੰ ਸਮਝਾਇਆ ਮੈਂ ਕਿ ਉਹ ਛੱਲੀ ਦੇ ਦਾਣੇ ਜਿਹੜੇ ਮੱਕੀ ਦੇ ਹਨ ਕੌਰਨ ਦੇ ਦਾਣੇ ਜੋ ਵੀ ਕਹਿੰਦੇ ਨੇ ਕਈ ਕਿੰਨੇ ਸਾਰੇ ਨਾਮ ਨੇ ਨਾ ਉਹਦੇ ਵਾਹ ਜੀ ਵਾਹ ਪੁੱਟਾ ਵੀ ਕਹ ਖੈਰ ਤੋਂ ਮੈਨੂੰ ਬੜਾ ਮਜ਼ਾ ਆਇਆ ਨੇ ਜੀ ਕੀ ਬਾਤ ਹੈ ਅਜੇ ਇੰਟਰਸਟਿੰਗ ਬੁਝਾਰਤ ਲੈ ਕੇ ਆਇਆ ਕਰੋ ਤੁਹਾਨੂੰ ਕਿਦਾਂ ਲੱਗੀ ਕਮੈਂਟ ਕਰਕੇ ਦੱਸੋ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਜਵਾਬ ਦਿੱਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਨੇ ਅਗਲੀ ਬੁਝਾਰਤ ਸਾ ਆਪਣੀ ਨੈਕਸਟ ਬੁਝਾਰਤ ਹੈ ਜੀ ਆਰ ਟਾਂਗਾ ਪਾਰ ਟਾਂਗਾ ਵਿੱਚ ਟੱਲਮ ਟੱਲੀਆਂ ਆਣ ਕੁੰਝਾਂ ਦੇਣ ਬੱਚੇ ਨਦੀ ਨਹਾਉਣ ਚੱਲੀਆਂ ਮੈਨੂੰ ਤਾਂ ਅਲੱਗ-ਅਲੱਗ ਜੇ ਤੁਸੀਂ ਆ ਟਾਂਗਾ ਪਾ ਟਾਂਗਾ ਕਿਹਾ ਮੈਂ ਲਾ ਪਹਿਲੀ ਵਾਰ ਫਿਰ ਰਿਪੀਟ ਕਰਤੇ ਹਾਂ ਤੁਸੀਂ ਕੁਝ ਬੋਲਣ ਲੱਗੇ ਸੀ ਹਾਂ ਮੈਂ ਕਹਿਣਾ ਮੈਂ ਤਾਂ ਪਾਤੀ ਨਹੀਂ ਇਹ ਦੁੱਜੀ ਹੈ ਅੱਛਾ ਆ ਟਾਂਗਾ ਪਾ ਟਾਂਗਾ ਵਿੱਚ ਟੱਲਮ ਤੇ ਆਉਣ ਕੁਜਾ ਦੇਣ ਬੱਚੇ ਦੇਣ ਬੱਚੇ ਨਦੀ ਨਹਾਉਣ ਚ ਨਦੀ ਨਹਾਉਣ ਚੱਲੀਆਂ ਹੂੰ ਬੁਝੋ ਜੀ ਬੁਜਾਰਤ ਬੜੀ ਇੰਟਰਸਟਿੰਗ ਬੁਜਾਰਤ ਹੈ ਉਹ ਬਹੁਤ ਪੁਰਾਣੀ ਬੁਜਾਰਤ ਹੈ ਮੈਂ ਤਾਂ ਕਈ ਕਈ ਵਾਰ ਜਵਾਬ ਦੇ ਚੁੱਕਿਆ ਹਾਂ ਇਹਨਾਂ ਨੂੰ ਜਵਾਬ ਪਤਾ ਵੀ ਆ ਇਹਦਾ ਜਵਾਬ ਮੈਨੂੰ ਪਤਾ ਹੈ ਫਿਰ ਦੇ ਦਿਓ ਫਟਾਫਟ ਬਿਲਕੁਲ ਇਹਦਾ ਜਵਾਬ ਮੈਨੂੰ ਪਤਾ ਹੈ ਲੇਕਿਨ ਮੈਂ ਤੁਹਾਨੂੰ ਸਾਰਾ ਹਿੰਟ ਦੇਣਾ ਚਾਹਾਂਗਾ ਜਿਨ੍ਹਾਂ ਨੂੰ ਨਹੀਂ ਪਤਾ ਕਿ ਇਹ ਬੜੀ ਪਹਿਲੇ ਬਹੁਤ ਹੁੰਦੀ ਸੀ ਹੁਣ ਘਟ ਹੈ ਬਹੁਤ ਘਟ ਹੈ ਹੁੰਦਾ ਨਾ ਮਾਤਰ ਦੇ ਬਰਾਬਰ ਹਰਿਆਣ ਸਾਈਡ ਜਾਣੇ ਉਧਰ ਥੋੜੀ ਮੋਟੀ ਹੈ ਬਟ ਆਪਣੇ ਇਸ ਸਾਈਡ ਆਪਣੇ ਇੱਥੇ ਤਾਂ ਕਿਤੇ ਹੀ ਸ਼ਾਇਦ ਦੇਖ ਖੂਦੀਆਂ ਕੁੰਜਾਂ ਖੂਦੀਆਂ ਟਿੰਡਾਂ ਖੂਦੀਆਂ ਟਿੰਡਾਂ ਕੁੰਜਾਂ ਕਹ ਰਹੇ ਖੂਦੀਆਂ ਟਿੰਡਾਂ ਕੁੰਜਾਂ ਦਾ ਬਾਜ਼ਾਰ ਚ ਚਾਇਆ ਖੂਦੀਆਂ ਟਿੰਡਾਂ ਹਾਂਜੀ ਉਹ ਜਿਹੜਾ ਖੂਹ ਹੁੰਦਾ ਨਾ ਉਹਦੇ ਅੰਦਰ ਉਹ ਬਾਲਟੀ ਜੀ ਹੁੰਦੀ ਸੀ ਉਹ ਡੱਬਾ ਜਿਹਾ ਹੁੰਦਾ ਸੀ ਬੜੀਆਂ ਹੁੰਦੀਆਂ ਨੇਗੀਆਂ ਬਹੁਤ ਸਾਰੀਆਂ ਚੱਕੇ ਨਾਲ ਉਹ ਚੱਕਾ ਐ ਚੱਲਦਾਗਾ ਮੈਂ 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 ਉਹ ਪਾਣੀ ਗਿਰਦਾ ਪਾਣੀ ਗਿਰਦਾਗਾ ਉਹਨੂੰ ਕਿਹਾ ਗਿਆਗਾ ਖੂਦੀਆਂ ਟਿੰਡਾਂ ਇਸ ਬਾਜ਼ਾਰ ਦਾ ਜਵਾਬ ਹੈ ਬੜੇ ਇੰਟਰਸਟਿੰਗ ਬਾਜ਼ਾਰ ਦਾ ਨੇ ਹਾਂਜੀ